ਗੁਰਮੁਖ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਪ੍ਰਚਾਰਕ ਦੌਰੇ ਤੇ ਨਿਕਲੇ। ਮਾਲਵੇ ਦੀ ਧਰਤੀ ਤੇ ਪਹੁੰਚੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਤਿਗੁਰੂ ਜੀ ਨਗਰ ਵਿੱਚ ਗਏ, ਜਿਸ ਨਗਰ ਦਾ ਨਾਂ ਹੈ ਮੂਲੋਵਾਲ। ਇਸ ਨਗਰ ਵਿੱਚ ਸਤਿਗੁਰੂ ਨੇ ਜਦੋਂ ਉਤਾਰਾ ਕੀਤਾ ਨਾ ਮੇਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ, ਸੰਗਤ ਨੇ ਬੜਾ ਚਾਅ ਕੀਤਾ, ਬੜੇ ਪ੍ਰਸੰਨ ਹੋਈਆਂ ਸੰਗਤਾਂ ਤੇ ਸਤਿਗੁਰੂ ਜੀਆਂ ਦੇ ਦਰਸ਼ਨਾਂ ਵਾਸਤੇ ਹੁੰਮ ਹੁਮਾ ਕੇ ਪਹੁੰਚਣ ਲੱਗੀਆਂ। ਸਤਿਗੁਰੂ ਜੀ ਘੋੜੇ ਤੋਂ ਉਤਰੇ, ਸਿੰਘਾਂ ਨੇ ਉਸੇ ਟਾਈਮ ਆਸਣ ਲਾਉਣਾ ਕੀਤਾ। ਸਤਿਗੁਰੂ ਜੀ ਬੈਠੇ, ਸੰਗਤਾਂ ਵੀ ਆ ਕੇ ਬੈਠੀਆਂ, ਨਮਸਕਾਰਾਂ ਹੋਣ ਲੱਗੀਆਂ। ਸਤਿਗੁਰੂ ਜੀ ਨੇ ਨਗਰ ਨਿਵਾਸੀਆਂ ਦੀ ਸੁੱਖ ਸ਼ਾਂਤ ਪੁੱਛਣਾ ਕੀਤੀ। ਨਗਰ ਨਿਵਾਸੀਆਂ ਨੂੰ ਕਹਿ ਪੁੱਛਣਾ ਕੀਤਾ ਵੀ ਹੋਰ ਤੁਹਾਡੇ ਪਰ ਨਗਰ ਦਾ ਕੋਈ ਦੁੱਖ, ਕੋਈ ਸੁੱਖ? ਸੰਗਤ ਕਹਿੰਦੀ ਵੀ ਸਤਿਗੁਰੂ ਜੀ ਬੜੀ ਕਿਰਪਾ ਹੈ, ਰਹਿਮਤ ਹੈ। ਤੇ ਸਿੰਘਾਂ ਨੇ ਕਹਿਣਾ ਕੀਤਾ ਵੀ ਨਗਰ ਨਿਵਾਸੀਓ, ਕੋਈ ਜਲ ਪਾ ਜਲ ਦਾ ਪ੍ਰਬੰਧ ਕਰੋ ਵੀ ਸਤਿਗੁਰੂ ਜੀ ਲੰਬਾ ਪੈਂਡਾ ਤੈਅ ਕਰਕੇ ਆਏ ਨੇ, ਸਤਿਗੁਰੂ ਜੀ ਨੂੰ ਜਲ ਛਕਾਇਆ ਜਾਵੇ। ਹੁਣ ਸਾਰਾ ਨਗਰ ਚੁੱਪ ਕਰ ਗਿਆ ਵੀ ਸਤਿਗੁਰੂ ਜੀ ਨੂੰ ਜਲ ਕਿਹੜਾ ਛਕਾਈਏ, ਕਿਉਂ ਕਿਵੇਂ ਛਕਾ ਛਕਾਈਏ, ਕਿਉਂਕਿ ਜਿਹੜਾ ਅਸੀਂ ਛਕਦੇ ਹਾਂ ਉਹ ਤੇ ਅਸੀਂ ਤੇ ਛਕ ਲੈਂਦੇ ਹਾਂ, ਪਰ ਜਿਹੜਾ ਜਲ ਸਤਿਗੁਰੂ ਜੀ ਛਕਾਵਾਂਗੇ ਤੇ ਉਹ ਤੇ ਖੂਹ ਦਾ ਜਿਹੜਾ ਜਲ ਹੈ ਉਹ ਖਾਰਾ ਹੈ, ਪਾਣੀ ਖਾਰਾ ਹੈ, ਤੇ ਕੀ ਖਾਰਾ ਪਾਣੀ ਗੁਰੂ ਸਾਹਿਬ ਨੂੰ ਛਕਾਵਾਂਗੇ ਆਪਾਂ? ਸਿੰਘ ਕਹਿਣ ਲੱਗੇ ਚਲੋ ਜੇ ਤੁਸੀਂ ਨਹੀਂ ਛਕਾਉਣਾ ਸਾਨੂੰ ਖੂਹ ਦੱਸੋ, ਅਸੀਂ ਲੈ ਕੇ ਆਉਂਦੇ ਹਾਂ। ਨਗਰ ਨਿਵਾਸੀ ਨੇ ਹੱਥ ਜੋੜ ਲਏ, ਕਹਿਣ ਲੱਗੇ ਸਤਿਗੁਰੂ ਜੀ ਮਾਫੀ ਚਾਹੁੰਦੇ ਹਾਂ, ਪਾਣੀ ਤੇ ਅਸੀਂ ਪਿਆਉਣਾ ਚਾਹੁੰਦੇ ਹਾਂ, ਲੰਗਰ ਪਾਣੀ ਵੀ ਛਕਾਉਣਾ ਚਾਹੁੰਦੇ ਹਾਂ, ਪਰ ਤੁਹਾਨੂੰ ਅਸੀਂ ਉਹ ਜਲ ਨਹੀਂ ਛਕਾ ਸਕਦੇ ਜਿਹੜਾ ਅਸੀਂ ਛਕਦੇ ਹਾਂ। ਸਤਿਗੁਰੂ ਕਹਿੰਦੇ ਕਿਉਂ ਭਈ? ਕਹਿਣ ਲੱਗੇ ਨੇ ਉਹ ਖਾਰਾ ਆ ਜੀ, ਖੂਹ ਦਾ ਪਾਣੀ ਜਿਹੜਾ ਖਾਰਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਮੁਸਕਰਾਏ, ਕਹਿੰਦੇ ਖਾਰਾ ਹੈ? ਹਾਂਜੀ ਸਤਿਗੁਰੂ ਜੀ ਖਾਰਾ ਹੈ। ਸਤਿਗੁਰੂ ਜੀ ਮੁਸਕਰਾ ਕੇ ਨੇਤਰ ਬੰਦ ਕਰਦੇ ਨੇ ਤੇ ਸਿੰਘਾਂ ਨੂੰ ਕਹਿੰਦੇ ਕਹਿੰਦੇ ਜਾਓ ਸਿੰਘੋ ਜਲ ਲੈ ਕੇ ਆਓ, ਉਸੇ ਖੂਹ ਚੋਂ ਲੈ ਕੇ ਆਉਣਾ ਜਿਸ ਖੂਹ ਦੀ ਇਹ ਬਾਤ ਪਾ ਰਹੇ ਨੇ। ਸਿੰਘਾਂ ਨੇ ਦੇਖਣਾ ਕੀਤਾ ਸਤਿਗੁਰੂ ਜੀ ਵੱਲ ਕਿ ਸਤਿਗੁਰੂ ਜੀ ਸਿੰਘਾਂ ਨੇ ਨਗਰ ਨਿਵਾਸੀਆਂ ਨੂੰ ਦੱਸ ਵੀ ਦਿੱਤਾ ਕਿ ਖਾਰਾ ਏ ਤੇ ਖਾਰਾ ਪਾਣੀ ਨਹੀਂ ਪੀਣਾ ਚਾਹੀਦਾ, ਸਿਹਤ ਵਾਸਤੇ ਠੀਕ ਨਹੀਂ ਹੈ। ਸਤਿਗੁਰ ਕਹਿੰਦੇ ਨਹੀਂ, ਜਾਓ ਲੈ ਕੇ ਆਓ, ਉਹ ਖਾਰਾ ਨਹੀਂ ਹੈ, ਉਹ ਮਿੱਠਾ ਹੈ। ਉਹ ਜਲ ਖਾਰਾ ਨਹੀਂ ਹੈ, ਉਹ ਮਿੱਠਾ ਹੈ, ਜਾਓ ਲੈ ਕੇ ਆਓ। ਸਤ ਬਚਨ ਕਹਿਣਾ ਕੀਤਾ ਗੁਰੂ ਕੇ ਸੇਵਕਾਂ ਨੇ, ਸਿੱਖਾਂ ਨੇ, ਲਿਆਂਦਾ ਗਿਆ ਜਲ। ਸਤਿਗੁਰੂ ਜੀ ਨੇ ਬੜੇ ਹੀ ਪਿਆਰ ਦੇ ਨਾਲ ਜਲ ਛਕਿਆ, ਜਲ ਛਕਿਆ।
ਹੁਣ ਸਤਿਗੁਰੂ ਜੀ ਕਹਿਣ ਲੱਗੇ, ਸਿੰਘੋ ਜਾਓ ਹੋਰ ਬਾਲਟੀਆਂ ਭਰ ਕੇ ਲਿਆਓ ਜਲ, ਤੇ ਸਾਰੇ ਜਿੰਨੇ ਨਗਰ ਨਿਵਾਸੀ ਬੈਠੇ ਨੇ ਇਹਨਾਂ ਨੂੰ ਛਕਾ ਦਿਓ। ਉਹ ਸਾਰਿਆਂ ਨੂੰ ਗੁਰੂ ਦੇ ਹੁਕਮ ਦੇ ਨਾਲ ਜਲ ਛਕਾਇਆ ਗਿਆ। ਜਿਹੜਾ ਵੀ ਜਲ ਦਾ ਘੁੱਟ ਭਰਦਾ ਏ ਸਾਧ ਸੰਗਤ ਜੀ, ਉਹ ਐਵੇਂ ਪ੍ਰਤੀਤ ਹੁੰਦਾ ਏ ਜਿਵੇਂ ਅੰਮ੍ਰਿਤ ਹੈ, ਜਿਵੇਂ ਕਿ ਕਿਸੇ ਨੇ ਖੰਡ ਘੋਲ ਦਿੱਤੀ ਹੋਵੇ, ਜਿਵੇਂ ਕਿ ਨੇ ਸ਼ੱਕਰ ਘੋਲ ਦਿੱਤੀ ਹੋਵੇ। ਇੰਨੀ ਮਿਠਾਸ, ਇੰਨਾ ਮਿੱਠਾ ਪਾਣੀ ਸੰਗਤਾਂ ਘੁੱਟ ਭਰਦੀਆਂ ਨੇ ਤੇ ਵਾਹਿਗੁਰੂ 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 ਜਪਦੀਆਂ ਨੇ। ਤੇ ਸਤਿਗੁਰੂ ਜੀ ਵੱਲ ਤੱਕ ਰਹੇ ਨੇ, ਸਾਰੇ ਖੁਸ਼ੀਆਂ ਦੇ ਵਿੱਚ ਨੇ, ਚਾਵਾਂ ਦੇ ਵਿੱਚ ਨੇ। ਸਾਰੇ ਨਗਰ ਨਿਵਾਸੀਆਂ ਨੇ ਹੱਥ ਜੋੜ ਲਏ, ਹੱਥ ਜੋੜ ਲਏ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਣਾ ਕੀਤਾ। ਸਤਿਗੁਰੂ ਜੀ ਇਹ ਕੀ ਕੌਤਕ, ਇਹ ਕੀ ਅਚਰਜ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਕਹਿਣ ਲੱਗੇ ਇਹ ਖਾਰਾ ਨਹੀਂ, ਅੱਜ ਤੋਂ ਬਾਅਦ ਇਹਦਾ ਪਾਣੀ ਮਿੱਠਾ ਆ। ਮੇਰੇ ਨਾਨਕ, ਨੌਵੇਂ ਨਾਨਕ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੋ ਸਰਬ ਕਲਾ ਸਮਰੱਥ ਨੇ, ਨਿਰੰਕਾਰ ਅਕਾਲ ਪੁਰਖ, ਨੌਵੀਂ ਜੋਤ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ, ਜੋ ਆਪ ਨਿਰੰਕਾਰ ਕਲਾ ਧਾਰ ਜਗ ਮੈਂ ਪਰਵਰਿਓ, ਦੀਨ ਦੁਨੀਆ ਦੇ ਦੁੱਖ ਦੂਰ ਕਰਨ ਵਾਸਤੇ, ਖਾਰੇ ਪਾਣੀ ਮਿੱਠੇ ਕਰਨ ਵਾਸਤੇ ਸਤਿਗੁਰੂ ਜੀ ਆਪ ਚੱਲ ਚੱਲ ਕੇ ਨਗਰਾਂ ਵਿੱਚ ਜਾਂਦੇ ਨੇ। ਅੱਜ ਵੀ ਉਹ ਮੂਲੋਵਾਲ ਦੇ ਨਗਰ ਦੇ ਵਿੱਚ ਉਹ ਖੂਹ ਵੀ ਮੌਜੂਦ ਹੈ, ਉੱਥੇ ਗੁਰੂ ਦਾ ਦਰ ਬਣਿਆ ਹੋਇਆ ਹੈ, ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਾਤਸ਼ਾਹੀ ਨੌਵੀਂ। ਸਾਧ ਸੰਗਤ ਜੀ, ਖਾਰਿਆਂ ਨੂੰ ਮਿੱਠਿਆਂ ਕਰ ਦਿੰਦੇ ਨੇ ਮੇਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਤਿਗੁਰੂ ਜੀ ਨੇ ਉੱਥੇ ਰਹਿਮਤਾਂ ਵਰਤਾਈਆਂ, ਬਖਸ਼ਿਸ਼ਾਂ ਵਰਤਾਈਆਂ, ਉੱਥੇ ਸਤ ਸੰਗਤ ਹੋਈ, ਸੰਗਤ ਬੈਠੀ ਉੱਥੇ। ਇੱਥੋਂ ਹੀ ਸਾਧ ਸੰਗਤ ਜੀ ਸਤਿਗੁਰੂ ਜੀ ਨਾਲ ਹੀ ਨਗਰ ਦੇ ਵਿੱਚ ਜਾਂਦੇ ਨੇ। ਇੱਥੇ ਇੱਕ ਮੂਲੇ ਨਾਂ ਦਾ ਸਿੱਖ ਹੈ, ਮੂਲੇ ਨਾਂ ਦਾ, ਜਿਵੇਂ ਮੂਲੋਵਾਲ ਹੈ ਨਾ, ਇਹਦਾ ਮੂਲਾ ਨਾਮ ਹੈ। ਮੂਲਾ ਖੱਤਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮੇਂ ਵੀ ਹੋਇਆ ਹੈ। ਇਹ ਮੂਲਾ ਖੱਤਰੀ ਉਹ ਮੂਲਾ ਖੱਤਰੀ ਹੈ ਜਿਹਨੂੰ ਬਾਅਦ ਵਿੱਚ ਜਿਸ ਦਾ ਅੰਤ ਸੱਪ ਦੇ ਡੰਗਣ ਕਰਕੇ ਹੋਇਆ ਸੀ। ਪਰ ਇਹ ਉਹ ਮੂਲਾ ਖੱਤਰੀ ਹੈ ਜਿਹਨੇ ਮਰਨਾ ਸੱਚ ਤੇ ਜਿਉਣਾ ਝੂਠ ਲਿਖ ਕੇ ਦਿੱਤਾ ਸੀ, ਕਹਿਣਾ ਕੀਤਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਹਮਜ਼ਾ ਗੌਸ ਦਾ ਗੁੱਸਾ ਠੰਡਾ ਕਰਨ ਵਾਸਤੇ ਕਿਹਾ ਸੀ, ਭਲਿਆ ਇਸ ਨਗਰ ਵਿੱਚ ਭਲੇ ਲੋਕ ਵੀ ਹੈਗੇ ਨੇ, ਤੂੰ ਇੱਕ ਜਾਣੇ ਦੇ ਗੁੱਸੇ ਦੇ ਉੱਪਰ ਆ ਕੇ ਪਿੰਡ ਉਜਾੜਨਾ ਚਾਹੁੰਦਾ ਏ, ਪਿੰਡ ਨੂੰ ਤੂੰ ਉਜਾੜਨ ਵਾਸਤੇ ਤਪ ਕਰਦਾ ਪਿਆ ਏ।
ਆ ਤੈਨੂੰ ਦੱਸਦੇ ਆ ਕਿ ਇੱਥੇ ਗਿਆਨਵਾਨ ਵੀ ਲੋਕ ਨੇ। ਪਰਚੀ ਦੇਣਾ ਕੀਤੀ ਭਾਈ ਮਰਦਾਨਾ ਜੀ ਨੂੰ, ਭਾਈ ਮਰਦਾਨਾ ਜੀ ਜਾਓ ਜਾਓ ਜਾ ਕੇ ਇਸ ਨਗਰ ਦੇ ਵਿੱਚੋਂ ਆ ਸੌਦਾ ਖਰੀਦ ਕੇ ਲਿਆਓ। ਕੀ ਖਰੀਦਣਾ ਹੈ ਜੀ? ਕਹਿੰਦੇ ਖਰੀਦ ਕੇ ਲਿਆਓ ਵੀ ਸੱਚ ਤੇ ਝੂਠ, ਸੱਚ ਤੇ ਝੂਠ। ਪਰਚੀ ਲੈ ਕਰਕੇ ਦੁਕਾਨਾਂ ਤੇ ਜਾਣਾ ਕੀਤਾ। ਉਹ ਕਹਿਣ ਲੱਗੇ, ਉਹ ਬਾਬਾ ਕਿੱਧਰ ਆਇਆ? ਕਹਿੰਦਾ ਮੈਂ ਆਹ ਖਰੀਦਣ ਵਾਸਤੇ ਆਇਆ, ਸੱਚ ਤੇ ਝੂਠ। ਉਹ ਬਾਬਾ ਤੂੰ ਕਮਲਾ ਹੋ ਗਿਆ, ਆ ਮੂਲੀਆਂ ਲੈਣੀਆਂ ਤੇ ਮੂਲੀਆਂ ਲੈ ਜਾ, ਗਾਜਰਾਂ ਲੈਣੀਆਂ ਗਾਜਰਾਂ ਲੈ ਜਾ, ਗੁੜ ਖੜਨਾ ਹੀ ਗੁੜ ਲੈ ਜਾ, ਹੋਰ ਕੋਈ ਸਮਾਨ ਚਾਹੀਦਾ, ਸਬਜ਼ੀ ਚਾਹੀਦੀ ਕੋਈ ਤੇ ਉਹ ਲੈ ਜਾ, ਤੂੰ ਲੈ ਜਾ। ਇੰਝ ਹੀ ਆ ਕਿਹੜਾ ਸੱਚ ਝੂਠ ਕਿੱਥੋਂ ਲੱਭਦਾ ਫਿਰਦਾ? ਕਿਸੇ ਕੋ ਨਹੀਂ ਪਤਾ ਲੱਗਿਆ, ਕਿਉਂਕਿ ਜਿੰਨੀ ਕੁ ਜਿਹਦੀ ਮੱਤ ਸੀ ਨਾ, ਉਹਨੇ ਓਨਾ ਹੀ ਕੀ ਜਾਣਕਾਰੀ ਦੇਣੀ ਸੀ ਨਾ, ਉਹਨੇ ਓਨੀ ਕੁ ਜਾਣਕਾਰੀ ਦਿੱਤੀ। ਆਖਰਕਾਰ ਮੁੱਲੇ ਖੱਤਰੀ ਦੀ ਹੱਟ ਤੇ ਪਹੁੰਚੇ ਮਰਦਾਨਾ ਜੀ। ਮੂਲਾ ਖੱਤਰੀ ਨੇ ਉਹ ਪੜ੍ਹਨਾ ਕੀਤਾ ਬੜੀ ਗੰਭੀਰਤਾ ਦੇ ਨਾਲ। ਕਹਿੰਦੇ ਲਿਖਿਆ ਕਿਹਨੇ ਆ? ਮੁੱਲਾ ਖੱਤਰੀ ਪੁੱਛਦਾ। ਕਹਿੰਦੇ ਨਾਨਕ ਤਪੇ ਨੇ, ਨਾਨਕ ਨਿਰੰਕਾਰੀ ਨੇ, ਇਹ ਉਹਨਾਂ ਲਿਖਿਆ ਹੈ। ਸਮਝ ਗਿਆ ਮੁੱਲਾ ਖੱਤਰੀ ਕਿ ਇਹ ਕੋਈ ਰੱਬ ਹੈ, ਰੱਬ ਦਾ ਬੰਦਾ ਹੈ, ਵੀ ਇਹ ਐਡੀ ਵੱਡੀ ਉੱਚੀ ਗੱਲ ਕੋਈ ਆਮ ਬੰਦਾ ਨਹੀਂ ਲਿਖ ਸਕਦਾ। ਕਹਿੰਦਾ ਕਿੱਥੇ ਬੈਠੇ ਆ? ਕਹਿੰਦੇ ਬਾਹਰ ਬਰੋਟੇ ਥੱਲੇ ਬੈਠੇ ਆ, ਹਮਜ਼ਾ ਗੌਸ ਕੋਲ ਹੈ। ਤੇ ਹਮਜ਼ਾ ਗੌਸ ਬੜਾ ਗੁੱਸੇ 'ਚ ਆ, ਕਿਉਂਕਿ ਹਮਜ਼ਾ ਗੌਸ ਨੇ ਗੁੱਸਾ ਕੀਤਾ ਸੀ ਨਗਰ ਦਾ। ਉਹਨੇ ਇਸ ਕਰਕੇ ਗੁੱਸਾ ਕੀਤਾ ਸੀ ਕਿ ਉਹਦੇ ਕੋਲ ਕੋਈ ਨਾ ਦਾਤ ਮੰਗਣ ਆਇਆ ਵੀ ਦਾਤ ਚਾਹੀਦੀ ਹੈ। ਤੇ ਕਹਿੰਦੇ ਜੀ ਜ਼ਰੂਰ ਅਰਦਾਸ ਕਰੋ ਸਾਡੇ ਕਿ ਸਾਡੇ ਘਰ ਪੁੱਤ ਨਹੀਂ ਹੈਗਾ ਕੋਈ। ਹਮਜ਼ਾ ਗੌਸ ਕਹਿੰਦਾ ਵੀ ਜ਼ਰੂਰ ਕਰਦੇ ਆ, ਪੁੱਤ ਵੀ ਮਿਲੇਗਾ, ਕਿਉਂ ਨਹੀਂ ਮਿਲੇਗਾ। ਪਹੁੰਚਿਆ ਹੋਇਆ ਫਕੀਰ ਸੀਗਾ ਹਮਜ਼ਾ ਗੌਸ। ਉਹਨੇ ਅੱਲਾ ਖੁਦਾ ਅੱਗੇ ਦੁਆ ਕਰਨਾ ਕੀਤੀ, ਕਹਿੰਦਾ ਪੁੱਤਰ ਤੇ ਹੋਣਗੇ, ਇੱਕ ਦੇ ਵੀ ਦੋ ਹੋਣਗੇ, ਪਰ ਇੱਕ ਮੇਰਾ ਹੋਊਗਾ, ਇੱਕ ਤੁਸੀਂ ਮੈਨੂੰ ਸੌਂਪੋਗੇ ਵੀ ਉਹ ਮੇਰੇ ਨਾਲ ਰਵੇਗਾ, ਮੇਰਾ ਸੇਵਕ ਹੋਵੇਗਾ। ਤੇ ਮਾਤਾ ਪਿਤਾ ਹੁਣ ਮਮਤਾ ਦੇ ਵਿੱਚ ਸਨ, ਉਦੋਂ ਕੋਈ ਹੈ ਹੀ ਨਹੀਂ ਸੀਗਾ ਕੋਈ ਧੀ ਪੁੱਤ। ਕਹਿੰਦੇ ਠੀਕ ਹੈ ਜੀ, ਚਲੋ ਇੱਕ ਤੇ ਸਾਨੂੰ ਮਿਲੇਗਾ ਹੀ ਨਾ। ਉਦੋਂ ਹਾਮੀ ਭਰ ਦਿੱਤੀ। ਤੇ ਜਦੋਂ ਦੋ ਪੁੱਤਰਾਂ ਦਾ ਜਨਮ ਹੋ ਗਿਆ, ਹਮਜ਼ਾ ਗੌਸ ਦੁਬਾਰਾ ਆਇਆ ਤਾਂ ਹਮਜ਼ਾ ਗੌਸ ਨੂੰ ਵੀ ਯਾਦ ਸੀਗਾ ਤੇ ਮਾਂ ਦੀ ਮਮਤਾ ਜਿਹੜੀ ਸੀ ਉਹ ਜਾਗ ਪਈ। ਹੁਣ ਜਿਸ ਮਾਂ ਨੇ ਦੋ ਪੁੱਤ ਪਾਲੇ ਹੋਣ, ਆਪਣੀ ਗੋਦ 'ਚ ਖੰਡਾਏ ਹੋਣ, ਉਹ ਕਿਵੇਂ ਦਵੇ? ਹਮਜ਼ਾ ਗੌਸ ਕਹਿੰਦਾ ਜੀ ਮੇਰੀ ਜੇ ਮੇਰੇ ਨਾਲ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰੋ। ਉਹ ਕਹਿੰਦੀ ਅਸੀਂ ਨਹੀਂ ਦੇਣਾ, ਤੂੰ ਧਨ ਦੌਲਤ ਜਿੰਨੀ ਲੈਣੀ ਹੈ ਲੈ ਲਾ, ਧਨ ਦੌਲਤ ਜਿੰਨੀ ਚਾਹੀਦੀ ਅਸੀਂ ਦੇਣ ਨੂੰ ਤਿਆਰ ਹਾਂ, ਪਰ ਪੁੱਤ ਨਹੀਂ ਦੇਣਾ। ਮਮਤਾ ਹੈ ਨਾ।
ਹਮਜ਼ਾ ਗੌਸ ਕਹਿੰਦਾ, ਨਹੀਂ, ਮੈਂ ਜੋ ਵਾਅਦਾ ਕੀਤਾ ਲੈਣਾ ਤੇ ਮੈਂ ਵੀ ਲੈਣਾ ਪੋਤਿਆ। ਉਹ ਗੁੱਸੇ ਵਿੱਚ ਆਇਆ, ਕਹਿੰਦਾ ਇਹ ਝੂਠਿਆਂ ਦਾ ਪਿੰਡ ਹੈ, ਝੂਠਿਆਂ ਦਾ ਪਿੰਡ ਹੈ, ਇਹ ਨਗਰ ਝੂਠਿਆਂ ਦਾ ਵਾ, ਬੇਈਮਾਨਾਂ ਦਾ ਵਾ, ਜਿਹੜੇ ਵਾਅਦਾ ਕਰਕੇ ਮੁੱਕਰ ਜਾਂਦੇ ਨੇ। ਇਹ ਪਿੰਡ ਨੂੰ ਮੈਂ ਰਹਿਣ ਨਹੀਂ ਦੇਣਾ, ਇਹ ਪਿੰਡ ਨੂੰ ਉਜਾੜ ਦੇਣਾ। ਮੈਂ ਤਪ ਕਰਨ ਲੱਗ ਪਿਆ, ਚਲੀਸਾ ਕੱਟਣ ਲੱਗ ਪਿਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਤੇ ਸਤਿਗੁਰੂ ਜੀਆਂ ਦੇ ਆਉਂਦਿਆਂ ਚਰਨ ਪੈਂਦਿਆਂ ਸਾਰ ਹੀ ਜਿਸ ਕੋਠੜੀ 'ਚ ਬੈਠਾ ਸੀ ਨਾ ਹਮਜ਼ਾ ਗੌਂਸ, ਬਿਜਲੀ ਚਮਕੀ ਤੇ ਤਰੇਲ ਆ ਗਈ ਉੱਪਰੋਂ, ਫਟ ਗਈ ਉਹ ਉਹਦਾ ਗੁੰਮਟ। ਤੇ ਜਦੋਂ ਦੇਖਣਾ ਕੀਤਾ ਵਿੱਚ ਉਹ ਹਮਜ਼ਾ ਗੌਂਸ ਨੇ ਵੀ ਇਹ ਕੀ ਹੋਇਆ, ਕਿਹੜੀ ਤਾਕਤ ਆ ਗਈ। ਬਾਹਰ ਨਿਕਲਿਆ, ਗੁਰੂ ਨਾਨਕ ਦੇਵ ਜੀ ਨਾਲ ਵਾਰਤਾਲਾਪ ਹੋਈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਇਸ ਪਿੰਡ ਵਿੱਚ ਸੱਚੇ ਸੁੱਚੇ ਭਲੇ ਪੁਰਸ਼ ਵੀ ਹੈਗੇ ਨੇ, ਗਿਆਨ ਵਾਲੇ ਵੀ ਹੈਗੇ ਨੇ। ਇਸ ਮੂਲੇ ਖੱਤਰੀ ਨੇ ਫਿਰ ਲਿਖ ਕੇ ਦਿੱਤਾ ਸੀ ਪਰਚੀ ਤੇ ਭਾਈ ਮਰਦਾਨਾ ਜੀ ਨੂੰ, ਕਹਿੰਦੇ ਸੱਚ ਤੇ ਝੂਠ, ਕਹਿੰਦੇ ਮਰਨਾ ਸੱਚ ਤੇ ਜਿਉਣਾ ਝੂਠ, ਜਾ ਜਾ ਕੇ ਦੇ ਦੇ ਆਪਣੇ ਬਾਬੇ ਨੂੰ। ਪਿੱਛੇ ਪਿੱਛੇ ਆਪ ਉਤਰਿਆ, ਜਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਿੱਤਾ। ਭਾਈ ਮਰਦਾਨਾ ਜੀ ਨੂੰ ਪੁੱਛਿਆ ਸਤਿਗੁਰੂ ਜੀ ਨੇ, ਕਹਿਣ ਲੱਗੇ ਮਰਦਾਨਿਆ ਕਿੰਨੇ ਲਿਖਿਆ ਏ? ਕਹਿਣ ਲੱਗੇ ਜੀ ਇਹ ਪਿੱਛੇ ਤੁਰਿਆ ਹੁੰਦਾ, ਪਿੱਛੇ ਤੁਰਿਆ ਹੁੰਦਾ, ਕੋਲ ਹੀ ਹੈ ਮੇਰੇ। ਤੇ ਸਤਿਗੁਰੂ ਜੀਆਂ ਨੇ ਕੋਲ ਬਿਠਾ ਕੇ ਉਹਨੂੰ ਨਾਲੇ ਤੇ ਬਖਸ਼ਿਸ਼ਾਂ ਕੀਤੀਆਂ, ਨਾਲੇ ਆਪਣੇ ਨਾਲ ਤੋਰ ਲਿਆ। ਇਸੇ ਨਾਮ ਦਾ ਮੂਲਾ ਹੈ, ਇਸ ਮਾਲਵੇ ਦੀ ਧਰਤੀ ਦਾ ਰਹਿਣ ਵਾਲਾ ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸਮੇਂ ਤੋਂ ਹੀ ਇਸ ਘਰ ਦੇ ਨਾਲ ਜੁੜਿਆ ਹੋਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਵੀ ਦਰਸ਼ਨ ਕੀਤੇ ਇਸ ਨੇ। ਤੇ ਸਾਧ ਸੰਗਤ ਜੀ, ਹੁਣ ਲੰਬਾ ਸਮਾਂ ਹੋ ਗਿਆ ਗੁਰੂ ਦੇ ਦਰਸ਼ਨ ਨਹੀਂ ਹੋ ਪਾਏ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਕੀਰਤਪੁਰ ਵਾਲੇ ਸਾਈਡ ਤੇ ਜ਼ਿਆਦਾ ਰਹੇ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸਮਾਂ ਪਾ ਕਰਕੇ ਗੁਰਿਆਈ ਮਿਲਣੀ। ਹੁਣ ਮਨ ਦੇ ਵਿੱਚ ਇੱਛਾ ਧਾਰਨ ਕੀਤੀ ਵੀ ਕਿਉਂ ਨਾ ਹੋਵੇ ਕਿ ਗੁਰੂ ਸਾਹਿਬ ਮੈਨੂੰ ਦਰਸ਼ਨ ਦੇਣ, ਗੁਰੂ ਸਾਹਿਬ ਕਦੋਂ ਮੈਨੂੰ ਦਰਸ਼ਨ ਦੇਣਗੇ। ਸਤਿਗੁਰ ਕਹਿਣ ਲੱਗੇ, ਸਿੱਖਾਂ ਨੂੰ ਕਹਿਣ ਲੱਗੇ, ਸਿੰਘੋ ਭਾਈ ਮੂਲੇ ਦੇ ਘਰੇ ਜਾਣਾ ਹੈ। ਸਤਿਗੁਰ ਜੀ ਅਸਾਂ ਨੇ ਅੱਗੇ ਵੀ ਪੈਂਡਾ ਤੈਅ ਕਰਨਾ ਹੈ, ਹਜੇ ਸਤਿਗੁਰੂ ਜੀ ਨੇ ਆਗਰੇ ਪਹੁੰਚਣਾ ਹੈ, ਆਗਰੇ ਵੀ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ। ਸਤਿਗੁਰੂ ਜੀ ਕਹਿਣ ਲੱਗੇ ਨੇ ਵੀ ਭਈ ਆਪਾਂ ਅੱਗੇ ਵੀ ਪਹੁੰਚਾਂਗੇ, ਪਹਿਲਾਂ ਇਹ ਪ੍ਰਚਾਰਕ ਦੌਰਾ ਜਿਹੜਾ ਹੈ ਉਹ ਪੂਰਾ ਕਰੀਏ। ਮੂਲੇ ਦੇ ਘਰ ਜਾਣਾ ਕੀਤਾ ਤੇ ਬਜ਼ੁਰਗ ਅਵਸਥਾ, ਹੁਣ ਸਰੀਰ ਨਿਢਾਲ ਹੋ ਚੁੱਕਾ ਹੈ, ਪਰ ਮਨ ਦੇ ਵਿੱਚ ਇੱਛਾ, ਮਨ ਦੇ ਵਿੱਚ ਤੜਫ ਜਿਹੜੀ ਏ ਉਹ ਦਰਸ਼ਨਾਂ ਦੀ ਏ ਕਿ ਗੁਰੂ ਸਾਹਿਬ ਦਰਸ਼ਨ ਦੇਣ। ਸਤਿਗੁਰੂ ਜੀ ਕੋਲ ਜਾ ਕੇ ਬੈਠੇ, ਨਮਸਕਾਰ ਕੀਤੀ। ਜਿੰਨਾ ਕੁ ਉੱਠ ਹੁੰਦਾ ਸੀ ਉਹਨਾਂ ਕੁ ਉੱਠਿਆ। ਉੱਠ ਕਰਕੇ ਸਰੀਰ ਕਮਜ਼ੋਰ ਸੀਗਾ, ਸਤਿਗੁਰੂ ਜੀ ਦੇ ਦਰਸ਼ਨ ਕਰਦਾ ਹੈ ਤੇ ਸਤਿਗੁਰੂ ਜੀ ਕੋਲ ਬੈਠਦੇ ਨੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਭਲਿਆ ਇੰਨੀ ਪ੍ਰੀਤ ਪਾਈ ਬੈਠਾ ਏ, ਇੰਨਾ ਸਨੇਹ ਪਾਈ ਬੈਠਾ ਏ, ਦੱਸ ਇਸ ਸਨੇਹ ਬਦਲੇ ਤੈਨੂੰ ਕੀ ਦੇ ਦਈਏ? ਦੱਸ ਕੀ ਚਾਹੁੰਦਾ? ਜੀਵਨ ਦੇ ਦਈਏ? ਜੀਵਣਾ ਚਾਹੁੰਦਾ ਹੋਰ? ਸਤਿਗੁਰੂ ਜੀ ਨਹੀਂ, ਜੀਵਨ ਨਹੀਂ ਚਾਹੀਦਾ। ਕੋਈ ਧਨ ਦੌਲਤ ਧੀਆਂ ਪੁੱਤਰਾਂ ਵਾਸਤੇ ਕੋਈ ਮਹਿਲ ਮਾੜੀਆਂ? ਕਹਿਣ ਲੱਗਾ ਨਹੀਂ ਸਤਿਗੁਰੂ ਜੀ ਕੁਝ ਨਹੀਂ ਚਾਹੀਦਾ। ਮੁਕਤੀ ਦੇ ਦਈਏ, ਮੁਕਤੀ? ਤੇ ਸਾਧ ਸੰਗਤ ਜੀ ਕਹਿਣ ਲੱਗਾ ਮੁਕਤੀ ਵੀ ਨਹੀਂ ਚਾਹੀਦੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਭਲਿਆ ਫਿਰ ਚਾਹੀਦਾ ਕੀ ਹੋ? ਦੁਨੀਆ ਧਨ ਮੰਗਦੀ ਏ, ਦੌਲਤ ਮੰਗਦੀ ਏ, ਜੀਵਨ ਮੰਗਦੀ ਏ, ਮੁਕਤੀ ਮੰਗਦੀ ਏ, ਤੂੰ ਕੀ ਚਾਹੁੰਦਾ ਏ? ਭਾਈ ਮੂਲਾ ਜੀ ਕਹਿਣ ਲੱਗੇ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਜੀਵਨ ਜਿਤਨੇ ਸਵਾਸ ਦਿੱਤੇ ਹੈ ਨਾ, ਨਾ ਚੋਂ ਘਟਾਇਓ ਤੇ ਨਾ ਵਧਾਇਓ, ਜਿੰਨੇ ਸਵਾਸ ਦਿੱਤੇ ਨੇ, ਪਰ ਮੇਰੀ ਜਿਹੜੇ ਸਵਾਸ ਨੇ ਨਾ ਤੁਹਾਡੇ ਦਰਸ਼ਨ ਕਰਦਿਆਂ ਦੇ ਹੀ ਬਾਹਰ ਨਿਕਲਣ, ਬਸ ਇਹੀ ਮੇਰੀ ਮੰਗ ਹੈ। ਮੈਂ ਤੁਹਾਡੇ ਦਰਸ਼ਨ ਕਰਾਂ ਤੇ ਕਰਦਿਆਂ ਕਰਦਿਆਂ ਮੇਰੇ ਸਵਾਸ ਨਿਕਲਣ। ਹੁਣ ਇਸ ਗੱਲ ਵਿੱਚ ਰਮਜ ਸਮਝਿਓ ਗੁਰਮੁਖ ਪਿਆਰਿਓ, ਗੁਰੂ ਦੇ ਦਰਸ਼ਨ ਕੀਤਿਆਂ, ਗੁਰੂ ਨੂੰ ਤੱਕਦਿਆਂ ਹੋਇਆਂ ਜਿਹਦੇ ਸਵਾਸ ਨਿਕਲਣਗੇ, ਉਹ ਗੁਰਮੁਖ ਪਿਆਰਿਓ ਸਦਾ ਲਈ ਰੱਬ 'ਚ ਸਮਾ ਜਾਂਦਾ ਹੈ, ਉਹ ਸਦਾ ਲਈ ਮੁਕਤ ਹੋ ਜਾਂਦਾ ਹੈ, ਉਹਨੂੰ ਮੁਕਤੀ ਮੰਗਣੀ ਨਹੀਂ ਪੈਂਦੀ, ਉਹਨੂੰ ਮੁਕਤੀ ਮੰਗਣੀ ਨਹੀਂ ਪੈਂਦੀ। ਸਤਿਗੁਰ ਕਹਿਣ ਲੱਗੇ, ਬੋਲਿਆ ਤੇਰਾ ਸਮਾਂ ਤੇ ਬਹੁਤ ਨੇੜੇ ਹੈ, ਇਸੇ ਕਰਕੇ ਸਾਨੂੰ ਜਲਦ ਆਉਣਾ ਪਿਆ ਤੇਰੇ ਕੋਲ ਕਿ ਤੇਰਾ ਹੁਣ ਅੰਤਲਾ ਹੀ ਸਮਾਂ ਆ, ਇਹੀ ਤੇਰੇ ਸਵਾਸ ਨੇ ਕਿ ਜਿਹੜੇ ਸਵਾਸਾਂ ਦੇ ਨਾਲ ਤੂੰ ਹੁਣ ਜੀਵ ਰਿਹਾ, ਬਸ ਇਹ ਸਵਾਸ ਕੁਝ ਕੁ ਬਚੇ ਨੇ ਤੇ ਸਵਾਸ ਪੂਰੇ ਹੋ ਜਾਣੇ, ਦਰਸ਼ਨ ਅਸੀਂ ਤੈਨੂੰ ਦੇ ਰਹੇ ਹਾਂ। ਸਤਿਗੁਰਾਂ ਦੀ ਗੋਦ ਵਿੱਚ ਮਨ ਦੀ ਇੱਛਾ ਪੂਰੀ ਕੀਤੀ ਮੇਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ। ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਲੇ ਸਤਿਗੁਰੂ ਜੀ, ਅੰਤ ਸਮੇਂ ਸਹਾਈ ਹੋਣ ਵਾਲੇ ਸਤਿਗੁਰੂ ਜੀ ਆਪ ਚੱਲ ਕੇ ਦਰਸ਼ਨ ਦੀਦਾਰ ਦਿੰਦੇ ਨੇ। ਇਸ ਭਾਈ ਮੂਲੇ ਦਾ ਜੀਵਨ ਸਫਲ ਹੋਇਆ। ਸਤਿਗੁਰੂ ਜੀਆਂ ਦੇ ਸਾਹਮਣੇ ਆਪਣੇ ਸਵਾਸ ਤਿਆਗ ਕਰਕੇ ਸਦਾ ਲਈ ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।